ਪੜ੍ਹਿਆ ਲਿਖਿਆ ਬਾਈ, ਕਿੰਨੀ ਸਟੱਡੀ ਕੀਤੀ ਹੈ ਬਾਈ?
ਮੇਰੀ B.A ਕੀਤੀ ਬਾਈ ਜੀ।
B.A ਕੀਤੀ ਆ।
ਹਾਂਜੀ।
ਇਹ ਤਾਂ ਹੋਰ ਵੀ ਬਹੁਤ ਪਾਉਂਦੇ ਆ ਨਾ, ਸਾਰੇ ਹੀ ਪਾਉਂਦੇ ਆ, ਪਰ ਅੱਜ ਆਪਾਂ ਮਿਹਨਤਕਸ਼ ਲੋਕਾਂ ਕੋਲੇ ਆਏ ਆ, ਕਿਉਂਕਿ ਇਹ ਵੀਡੀਓ ਮੈਨੂੰ ਲੱਗਦਾ ਵੀ ਰਹਿ ਹੀ ਗਈਆਂ, ਨਹੀਂ ਪਾਉਂਦੇ ਆਪਾਂ, ਕਿਉਂਕਿ ਹੋਰ ਆਪਾਂ ਪਾਈ ਜਾਂਦੇ ਆ ਤੇ ਪਰ ਅੱਜ ਮਿਹਨਤਕਸ਼ ਲੋਕਾਂ ਕੋਲੇ ਆਏ ਆ ਜਿਹੜੇ ਝੋਨਾ ਲਾਉਂਦੇ ਆ, ਆਪਣੇ ਪੰਜਾਬੀ ਭਾਈਚਾਰਾ ਹਨਾ, ਤੇ ਕਰਦੇ ਆਪਾਂ ਗੱਲਬਾਤ ਉਹਨਾਂ ਨਾਲ। ਬਾਈ ਕੀ ਹਾਲ ਆ?
ਠੀਕ ਹੈ ਜੀ, ਵਧੀਆ ਬਾਈ ਜੀ।
ਮੈਂ ਲਾ ਲਾ ਬਾਈ।
ਲਓ ਜੀ, ਜਰੂਰ ਜੀ।
ਲਾਈ ਜਾਂਦਾ ਝੋਨਾ ਫਿਰ?
ਹਾਂਜੀ, ਬਸ ਚੱਲੀ ਜਾਂਦਾ ਕੰਮ।
ਠੀਕ ਹੈ। ਤੇ ਇੱਕ ਗੱਲ ਵੇਖ ਲਓ ਦਰਸ਼ਕੋ, ਨੌਜਵਾਨੀ ਪੰਜਾਬ ਦੀ ਜੇ ਆਪਾਂ ਗੱਲ ਕਰੀਏ ਤੇ ਮੈਨੂੰ ਲੱਗਦਾ ਪੜ੍ਹਿਆ ਲਿਖਿਆ ਬਾਈ, ਕਿੰਨੀ ਸਟੱਡੀ ਕੀਤੀ ਹੈ ਬਾਈ?
ਮੇਰੀ B.A ਕੀਤੀ ਬਾਈ ਜੀ।
B.A ਕੀਤੀ ਆ।
ਹਾਂਜੀ।
B.A ਕੀਤੀ ਆ ਤੇ ਝੋਨਾ ਲਾਈ ਜਾਂਦਾ। ਇਹ ਬਾਈ ਫੇਲੀਅਰ ਕਹਿ ਸਕਦੇ ਆ ਆਪਾਂ ਸਰਕਾਰਾਂ ਦਾ?
ਬਸ ਵੀਰੇ, ਕੁਛ ਫੇਲੀਅਰ ਵੀ ਕਹਿ ਹੀ ਸਕਦੇ ਆ ਹੁਣ ਆਪਾਂ ਕੀ ਹੁਣ ਜਦ
ਵੀ ਪੜ੍ਹੇ ਲਿਖੇ ਨੌਜਵਾਨ ਜਦੋਂ ਹਨਾ ਮਿਹਨਤ ਕਰਨੀ, ਚੱਲ ਮਿਹਨਤ ਮਾੜੀ ਨਹੀਂ, ਪਰ ਫਿਰ ਵੀ ਜਿਹੜਾ ਕਦਰ ਨਹੀਂ ਪੈ ਰਹੀ ਹਨਾ, ਨਹੀਂ ਮਿਲ ਰਹੇ ਮੌਕੇ।
ਮਿਹਨਤ ਮਾੜੀ ਨਹੀਂ, ਸਹੀ ਗੱਲ, ਪਰ ਆਹ ਮੌਕੇ ਨਹੀਂ ਮਿਲ ਰਹੇ ਵੀਰੇ ਉਹਨੇ, ਮਤਲਬ ਜਿੰਨਾ ਚਾਹੀਦਾ ਸੀਗਾ, ਜਿਵੇਂ ਸੋਚ ਕੇ ਜਿਸ ਹਿਸਾਬ ਨਾਲ ਵੋਟਾਂ ਪਾਉਂਦੇ ਆ, ਉਸ ਹਿਸਾਬ ਨਾਲ ਕੰਮ ਨਹੀਂ ਹੁੰਦੇ, ਹਰ ਵਾਰੀ ਨਹੀਂ ਹੁੰਦੇ ਕੰਮ ਉਹ।
ਹੂੰ ਹੂੰ ਨਹੀਂ ਹੁੰਦੇ, ਹਰ ਵਾਰੀ ਨਹੀਂ ਹੁੰਦੇ, ਜਿਹੜਾ ਰਹਿ ਜਾਂਦਾ ਹਨਾ ਨੌਜਵਾਨ ਪਿੱਛੇ।
ਰਹਿ ਰਹੇ ਵੀਰੇ, ਬਹੁਤ ਜ਼ਿਆਦਾ ਰਹਿ ਰਹੇ। ਮੈਂ ਇੱਕ ਨਹੀਂ ਚੱਲ ਅੱਜ ਇੱਥੇ ਸਾਡੇ ਜਿਹੜੇ ਉਹ ਮੁੰਡਾ, ਉਹ ਪਲੱਸ 2 ਕਰਕੇ ਫਰੈਸ਼ਰ ਮੁੰਡਾ, ਹਾਂਜੀ, ਉਹ ਮੁੰਡਾ ਪੜ੍ਹੀ ਜਾਂਦਾ, ਆਹ ਮੁੰਡਾ ਪੜ੍ਹੀ ਜਾਂਦਾ, ਸਾਰੇ ਮੁੰਡੇ ਪੜ੍ਹਨ ਵਾਲੇ।
ਹੂੰ ਅੱਛਾ ਜੀ, ਠੀਕ ਹੈ।
ਜੇ ਹੋਰ ਵੀ ਕਿਸੇ ਤੇ ਜਾ ਕੇ ਪਤਾ ਕਰ ਲਓ ਖੇਤ ਵਿੱਚ।
ਜ਼ਿਆਦਾਤਰ ਮੈਂ ਅੱਗੇ ਵੇਖੀ ਨਾ ਵੀ ਅੱਗੇ ਨਾ ਆਪਣੇ ਪੁਰਾਣੇ ਬਜ਼ੁਰਗ ਜਿਵੇਂ ਹਨਾ ਲਾਉਂਦੇ ਸੀ ਝੋਨਾ ਜਾਂ ਹਨਾ ਮਾਈਆਂ ਲਾਉਂਦੀਆਂ ਸੀ, ਹੁਣ ਨੌਜਵਾਨ ਮੁੰਡੇ ਹੀ ਮੈਨੂੰ ਦੇਖਣ ਨੂੰ ਮਿਲ ਜਾਂਦੇ, ਮੈਂ ਕੱਲ ਦਾ ਨੋਟ ਕਰੀ ਜਾਂਦਾ ਨਾ ਇਹ ਚੀਜ਼ ਦਾ।
ਹਾਂਜੀ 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 ਹਾਂਜੀ। ਮਿਹਨਤ ਇੰਨਾ ਵੀ ਚਲੋ ਮਿਹਨਤ ਦਾ ਕੋਈ ਡਰ ਨਹੀਂ ਹੈ, ਪਰ ਇਹ ਹੈ ਵੀ ਜੇ ਮਿਹਨਤ ਕਰਕੇ ਵੀ ਸਾਨੂੰ ਐ ਵੀ ਚੱਲ ਜੇ ਹੁਣ ਸਾਰੀ ਉਮਰ ਹੀ ਜੇ ਆਹ ਕੁਛ ਕਰੀ ਜਾਵਾਂਗੇ ਤਾਂ ਫੇਰ ਨਹੀਂ ਕੋਈ ਵੀ।
ਡਰ ਨੀ ਗਾ। ਹੂੰ ਨਹੀਂ ਕੁਛ ਹਨਾ, ਹਾਂ
ਹਾਂ ਚਲੋ ਠੀਕ ਹੈ, ਅਸੀਂ ਸਾਨੂੰ ਮਿਹਨਤ ਵੀ ਜ਼ਰੂਰੀ ਹੈ, ਕਰਨੀ ਚਾਹੀਦੀ ਆ, ਪਰ ਸਰਕਾਰਾਂ ਨੂੰ ਅੱਜ ਕੱਲ੍ਹ ਥੋੜ੍ਹਾ ਜਿਹਾ ਚਾਹੀਦਾ ਇਸ ਮੁੱਦੇ ਤੇ ਵੀ ਨੌਜਵਾਨਾਂ ਵੀ ਕੀ ਕਰ ਰਿਹਾ ਕੀ ਨਹੀਂ ਕਰ ਰਹੇ, ਇਹ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਵੇਖਣਾ ਚਾਹੀਦਾ।
ਜ਼ਰੂਰੀ ਹੈ ਨਾ, ਹਾਂ ਤੇ ਚਾਹੀਦਾ ਇਹ ਚੀਜ਼। ਹੂੰ ਹੂੰ ਧਿਆਨ ਦੇਣ ਬੰਦਾ।
ਹਾਂ ਹਾਂ, ਜਿਵੇਂ ਤੁਸੀਂ ਆਏ ਹੁਣ ਵੀ ਸਾਡੇ ਕੋਲੇ ਵੀ ਆ ਵੀਡੀਓ ਬਣਾਉਣ ਆਏ ਆ, ਵੀ ਤੁਹਾਨੂੰ ਪਤਾ ਲੱਗਿਆ ਵੀ ਹੁਣ ਵੀ ਹਾਂ ਨੌਜਵਾਨ ਮੁੰਡੇ ਆ ਜਾਂ ਪੜ੍ਹੇ ਲਿਖੇ ਮੁੰਡੇ ਆ, ਕਿਹੜੇ ਮੁੰਡੇ ਕੰਮ ਕਰੀ ਜਾਂਦੇ ਜਾਂ ਕੀ ਕੰਮ ਕਰੀ ਜਾਂਦੇ ਆ।
ਚਲੋ ਆਪਾਂ ਹੂੰ ਹੂੰ ਬਣਾਉਣਾ ਹੈ। ਹੂੰ ਕਿਵੇਂ ਕੰਮ ਕਰੀ ਜਾਂਦੇ ਆ। ਹੂੰ
ਇਹ ਕਿਸੇ ਨੂੰ ਕੋਈ ਨਹੀਂ ਵੇਖਦਾ ਨੌਜਵਾਨ ਮੁੰਡੇ ਆ ਵੀ ਜਾਂ ਉਹ ਕੀ ਕਰੀ ਜਾਂਦੇ ਆ ਇਸ ਟਾਈਮ।
ਹੂੰ ਹੂੰ
ਕੋਈ ਕਿਤੇ ਜਾ ਕੇ ਬਸ ਜਿੱਧਰ ਜੇ ਨਸ਼ੇ ਕਰੀ ਜਾਂਦੇ ਆ, ਉਹ ਬਸ ਜਿੱਧਰ ਜਿੱਧਰ ਯਾਰ ਜੱਤ ਕਰੀ ਜਾਂਦਾ ਉਧਰ ਹੀ ਲੋਕ ਤੁਰੇ ਜਾਂਦੇ ਆ।
ਹੂੰ ਉਧਰ ਨੂੰ ਤੁਰੇ ਜਾਂਦੇ।
ਹਾਂ
ਹੋਰ ਵੀਡੀਓ ਤਾਂ ਬਹੁਤ ਪਾਈ ਜਾਂਦੇ ਹਨਾ ਆਪਾਂ ਆਲਤੂ ਫਾਲਤੂ, ਪਰ ਜਿਹੜੀ ਕੰਮ ਦੀ ਚੀਜ਼ ਆ ਉਹ ਆਪਾਂ ਧਿਆਨ ਨਹੀਂ ਦਿੰਦੇ।
ਸਹੀ ਗੱਲ ਆ, ਸਹੀ ਗੱਲ ਹੈ।
ਬਾਈ ਹੁਣ ਜੇ ਆਪਾਂ ਗੱਲ ਕਰਕੇ ਤੁਸੀਂ ਆਹ ਨੌਜਵਾਨ ਮੁੰਡੇ ਆ, ਕਿੰਨੇ ਜਣਿਆਂ ਦੀ ਟੀਮ ਬਣਾਈ ਆ ਐਤਕੀ ਝੋਨਾ ਲਾਉਣ ਦੀ?
ਐਤਕੀ ਬਈ ਸਾਡੇ ਹੈਗੇ ਆ ਯਾਰ 11-12 ਬੰਦੇ ਹੈਗੇ ਆ।
11-12 ਬੰਦੇ ਆ ਇਹ ਜੁੰਡਲੀ ਜਿਹੜੀ 11-12 ਬੰਦਿਆਂ ਦੀ ਆ।
ਹਾਂ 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 ਹਾਂ,
ਤੇ ਕਿੰਨਾ ਵਾਹਣ ਦਿਨ ਚ ਕੱਢ ਲੈਂਦਾ ਬਾਈ?
ਦਿਨ ਚ ਬਈ ਲੱਗ ਹੀ ਜਾਂਦੇ ਯਾਰ 3 ਕਿੱਲੇ।
3 ਕਿੱਲੇ ਲੱਗ ਜਾਂਦੇ ਆ
ਹਾਂ ਹਾਂ, ਬਸ ਬਾਕੀ ਪਨੀਰੀ ਪਨੂਰੀ ਵਧੀਆ ਹੋਵੇ ਤਾਂ 3 ਕਿੱਲੇ ਮੌਜ ਨਾਲ ਲੱਗ ਹੀ ਜਾਂਦੇ ਆ।
ਪਨੀਰੀ। ਤੇ ਬਾਈ ਹੁਣ ਮੈਂ ਸਵਾਲ ਪੁੱਛਣਾ ਚੰਗਾ ਤਾਂ ਨਹੀਂ ਲੱਗਦਾ, ਪਰ ਪੁੱਛੂੰਗਾ ਵੀ ਹੁਣ ਤਾਂ ਠੰਡਾ ਪਾਣੀ ਆ, ਆਪਾਂ 10-11 ਦਾ ਟਾਈਮ ਆ ਗਿਆ ਨਾ ਸੁਬਾਹ, ਤੇ ਦੁਪਹਿਰੇ ਜਦੋਂ 12-1 ਵੱਜਦਾ ਤੇ ਉਦੋਂ ਫਿਰ ਕਿੰਨਾ ਕੁ ਤੱਤਾ ਹੁੰਦਾ ਕਿ ਨਹੀਂ ਲੱਗਦਾ ਮਿਹਨਤ ਮੂਹਰੇ ਫਿਰ?
ਹੂੰ, ਸਹੀ ਗੱਲ, ਸਹੀ ਗੱਲ, ਹਾਂਜੀ ਹਾਂਜੀ। ਹਾਂ ਹਾਂ, ਕੁਛ ਨਹੀਂ ਬਾਈ, ਕੱਲ ਲੱਗਦਾ ਹੁਣ ਤੁਹਾਨੂੰ ਕੱਲ ਦੀ ਗੱਲ ਦੱਸਦੇ ਆ।
ਹੂੰ
ਕੱਲ 1:27 ਤੇ ਹੁਣ ਸਾਰੇ ਬੰਦੇ ਕਹਿੰਦੇ ਵੀ ਅਸੀਂ ਬਸ ਵੀ ਹੁਣ ਵੀ ਸ਼ਾਮ ਨੂੰ ਲਾਵਾਂਗੇ।
ਅੱਛਾ।
ਸ਼ਾਮ ਨੂੰ ਫਿਰ ਅਸੀਂ ਕਰਦੇ ਕਰਾਉਂਦੇ ਸੀਗੇ ਚੱਲ 2 ਵਜੇ 2:30 ਵਜੇ ਦਿਨ ਠਰ ਜੂ। ਫਿਰ ਸਾਰੇ ਨਹੀਂ ਨਹੀਂ ਗੱਲ ਜੀ ਬਣੀ, ਫਿਰ ਆਖਿਆ ਚੱਲ 3 ਵਜੇ।
ਹੂੰ
ਕਰਦੇ ਕਰਾਉਂਦੇ ਸਾਨੂੰ 4 ਹੀ ਵੱਜ ਗਏ ਆਉਂਦਿਆਂ ਨੂੰ।
ਹੂੰ
ਹੁਣ 1 ਵੱਜਿਆ ਸੀਗਾ, 1:30 ਵੱਜ ਗਿਆ ਸੀਗਾ।
ਹੂੰ
ਦੋ ਬੰਦੇ ਸਾਡੇ, ਫਿਰ ਉਹਨਾਂ ਨੂੰ ਜਾਣਾ ਪਿਆ। ਉਹ ਕਹਿੰਦੇ ਵੀ ਯਾਰ ਸਾਨੂੰ ਤਾਂ ਵੀ ਹਾਂ ਬੇਵਾਹ ਹੋ ਗਈ।
ਵੀ ਬੇਵਾਹ ਹੋ ਗਈ ਹੈ। ਹੂੰ
ਫਿਰ ਅਸੀਂ ਹੈ ਤਾਂ ਸਾਰਿਆਂ ਦੀ ਬੇਵਾਹ ਹੀ ਹੁੰਦੀ ਹੈ, ਪਰ ਬਈ ਕੰਮ ਪਰ ਮਜਬੂਰੀ ਹੈ, ਕਰਨਾ ਪੈਂਦਾ।
ਬੇਵਾਹੀ ਆ, ਪਰ ਮਜਬੂਰੀ ਆ ਨਾ।
ਜੇ ਬਾਈ ਗੱਲ ਕਰੀਏ ਆਪਾਂ ਜਿਹੜੇ ਪ੍ਰਵਾਸੀ ਮਜ਼ਦੂਰ ਵੀ ਆਉਂਦੇ ਆ ਨਾ, ਤੇ ਉਹਨਾਂ ਦੇ ਮੁਕਾਬਲੇ ਉਂਝ ਜੇ ਦੇਖੀਏ ਆਪਾਂ ਨੂੰ ਕੰਮ ਚੰਗਾ ਮਿਲ ਜਾਂਦਾ ਹੈਗਾ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਵੀ ਕੰਮ ਹੈਗਾ ਕਰਨ ਨੂੰ, ਵਾਹਣ ਵੂਣ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ ਵੀ ਘੱਟ ਮਿਲਦਾ ਜਾਂ?
ਹਾਂਜੀ ਹਾਂਜੀ, ਵਾਣ ਪ੍ਰੋਬਲਮ ਆ ਜਾਂਦੀ ਆ, ਇਹ ਤਾਂ ਹੈ ਨਹੀਂ, ਪ੍ਰੋਬਲਮ ਤਾਂ ਖੈਰ ਹੁੰਦੀ ਆ। ਅਕਸਰ ਯਾਰ ਪਿੰਡ ਵਿੱਚ ਹੁੰਦਾ ਹੀ ਆਏ ਆ, ਪਤਾ ਨਹੀਂ ਕੀ ਗੱਲ ਹੈ ਵੀ।
ਇਹ ਨਾਰਾਜ਼ਗੀ ਹੈਗੀ ਆ ਆਪਣੇ ਜੱਟ ਭਰਾਵਾਂ ਨਾਲ, ਜ਼ਿਮੀਂਦਾਰਾਂ ਨਾਲ ਵੀ ਸਾਨੂੰ ਮੌਕਾ ਘੱਟ ਦਿੰਦੇ ਆ ਵੀ ਜਿਵੇਂ
ਹਾਂ ਹਾਂ ਹਾਂ, ਘੱਟ ਇਹ ਤਾਂ ਗੱਲ ਹੈਗੀ ਹੈ ਕਿ ਇਹ ਵੀ ਗੱਲ ਹੈਗੀ ਹੈ ਵੀ ਘੱਟ
ਹੈਗੀ ਆ। ਇਹ ਕਿੱਥੇ ਕਾਰਨ, ਤੁਸੀਂ ਕਿੱਥੇ ਕਾਰਨ ਮੰਨਦੇ ਆ ਵੀ ਸਪੀਡ ਦਾ ਵੇਖੋ ਵੀ ਛੇਤੀ ਲੱਗ ਜਾਂਦਾ ਜੱਟ ਨੂੰ, ਐ ਹੁੰਦਾ ਜ਼ਿਮੀਂਦਾਰ ਨੂੰ ਕਿ ਵੀ ਵੈਸੇ ਵੀ ਰੇਟ ਰੂਟ ਦਾ ਵੀ ਕੋਈ ਫਰਕ ਨਹੀਂ?
ਇਹ ਹੈ ਬਈ ਯਾਰ। ਨਹੀਂ ਨਹੀਂ ਬਈ ਯਾਰ, ਛੇਤੀ ਦਾ ਨਹੀਂ, ਛੇਤੀ ਦਾ ਨਹੀਂ ਕੋਈ ਮਸਲਾ ਹੁੰਦਾ ਵਿੱਚ ਦੀ।
ਹੂੰ
ਹੁਣ ਇਹ ਅੱਡ ਅੱਡ ਯਾਰ ਕਈ ਹੈ ਨਾ, ਕਈ ਬੰਦੇ ਨੂੰ ਆਦਤ ਹੀ ਹੁੰਦੀ ਆ, ਉਹਨਾਂ ਨੇ ਉਹਨਾਂ ਬੰਦੇ ਨੂੰ ਸੱਦਣਾ, ਉਹਨਾਂ ਨੂੰ ਜ਼ਿਮੀਂਦਾਰ ਨੂੰ ਕਈ ਐ ਹੁੰਦਾ ਵੀ ਇਹ ਤਾਂ ਕਈ ਵਾਰੀ ਵੀ ਉਹ ਬੰਦਿਆਂ ਤੋਂ ਹੀ ਲਵਾਉਂਦੇ ਆ, ਵੀ ਭਾਈਆਂ ਤੋਂ ਹੀ ਲਵਾਉਂਦੇ ਆ।
ਜਿਵੇਂ ਉਹਨਾਂ ਤੋਂ ਹੀ ਪੱਕੇ ਲੱਗੇ ਹੋਏ ਆ ਜਿਵੇਂ।
ਹਾਂ, ਪੱਕੇ ਪੱਕੇ ਹੁੰਦੇ ਹੈਗੇ।
ਹੂੰ ਹੂੰ
ਤੇ ਕਈ ਬੰਦੇ ਹੁੰਦੇ ਸਿਆਣੇ, ਉਹ ਸੋਚ ਵੀ ਲੈਂਦੇ ਵੀ ਅਕਸਰ ਪਿੰਡ ਵਿੱਚ ਆਪਾਂ ਆਉਣਾ ਜਾਣਾ, ਵੀ ਇਹਨਾਂ ਨੂੰ ਕੰਮ ਦੇਵਾਂਗੇ ਤਾਂ ਫੇਰ ਹੀ ਹੈ।
ਦੇਵਾਂਗੇ। ਹੂੰ
ਉਹ ਭਾਈ ਤੂੰ ਵੇਖ ਹੀ ਲੈ ਯਾਰ, ਹੁਣ ਪ੍ਰਵਾਸੀ ਕਿਹੜੇ ਹਿਸਾਬ ਨਾਲ ਸਿਰ ਤੇ ਬੈਠੇ ਪਏ ਆ ਯਾਰ।
ਖਰਾਬ ਵੀ ਕਰੀ ਜਾਂਦੇ ਆ ਨਾ ਸਾਰਾ, ਵੇਖ ਕੇ ਤਾਂ ਮਾਹੌਲ ਤਾਂ ਖਰਾਬ ਆ।
ਹਾਂ, ਸਬਜੀ ਸੁਬਜੀ, ਸਬਜੀ ਮੰਡੀ ਜਾ ਕੇ ਵੇਖ ਲਾ ਸੁਬਾਹ ਸਾਰਾ।
ਕੋਸ਼ਿਸ਼ ਤਾਂ ਆਪਾਂ ਇਹੀ ਕਰਦੇ ਹਾਂ ਵੀ ਪੰਜਾਬ ਦੇ ਜੰਮੇ ਪਲੇ ਆ, ਪੰਜਾਬ ਦੇ ਆਪਣੇ ਪੰਜਾਬੀ ਭਾਈਚਾਰੇ ਨੂੰ ਕੰਮ ਦੇਣਾ ਜ਼ਰੂਰੀ ਬਣਦਾ, ਪਹਿਲ ਬਣਦੀ ਹੈ ਨਾ।
ਹਾਂ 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 ਹਾਂ, ਪਹਿਲ ਇਹਨਾਂ ਨੂੰ
ਪਰ ਕਿਤੇ ਕਿਤੇ ਮੈਂ ਅਗਰੇਜ਼ ਨਹੀਂ ਕਰਦਾ, ਕਹਿਣਾ ਚਾਹੂੰਗਾ ਕਿਤੇ ਕਿਤੇ ਕੁਝ ਕੁ ਆਪਣੇ ਲੋਕ ਖਰਾਬ ਵੀ ਕਰ ਜਾਂਦੇ ਆ, ਪੈਸੇ ਲੈ ਲੈਂਦੇ ਆ ਜਾਂ ਬਾਅਦ ਚ ਖਰਾਬ ਕਰਦੇ ਆਉਣਾ ਨਹੀਂ, ਇਹ ਚੀਜ਼ਾਂ ਵੀ ਸਾਹਮਣੇ ਆਉਂਦੀਆਂ ਜ਼ਿਮੀਂਦਾਰ ਭਰਾਵਾਂ ਦੇ ਹਨਾ। ਇਹ ਵੀ ਕਿਤੇ ਨਾ ਕਿਤੇ ਕਾਰਨ ਹੋ ਸਕਦਾ ਇਹ ਚੀਜ਼ਾਂ ਤੋਂ ਵੀ ਘਟ ਜਾਂਦਾ।
ਇਹ ਹਾਂ ਨਹੀਂ ਬਈ ਯਾਰ, ਇਹ ਪਤਾ ਕੀ ਗੱਲ, ਇਹ ਵੀ ਹੁਣ ਸੁਣ, ਮੈਂ ਉਹ ਜਿਵੇਂ ਮੈਂ ਕਿਹਾ ਵੀ ਇਹ ਜਿਹੜਾ ਹੁਣ ਜਿਵੇਂ ਹੁਣ ਕੁਛ ਪ੍ਰਵਾਸੀ ਹੈ, ਉਹ ਕੁਛ ਕੁ ਬੰਦੇ ਆ ਉਹ ਪੱਕੇ ਜਿਹੜੇ ਲਵਾਉਣ ਵਾਲੇ, ਇਹ ਖਰਾਬ ਕਰਨ ਵਾਲੇ ਵੀ ਕੁਛ ਕੁ ਬੰਦੇ ਹੁੰਦੇ ਆ।
ਹੂੰ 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 ਕੁਝ ਕੁ ਬੰਦੇ ਹੁੰਦੇ ਆ,
ਹਾਂ, ਉਹਦੇ ਨਾਲ ਇਹ ਗੱਲ ਵੀ ਦੂਜੇ ਬੰਦਿਆਂ ਦਾ ਵੀ ਨਾਂ ਬਦਨਾਮ ਹੁੰਦਾ ਗਾ।
ਦੂਜੇ ਬੰਦਿਆਂ ਦਾ ਅਰਗ ਮਾਰਿਆ ਜਾਂਦਾ। ਜਿਵੇਂ ਹੁਣ ਉਹੀ ਮੈਂ ਕਹਿ ਰਿਹਾ ਵੀ ਕੁਝ ਕੁ ਬੰਦੇ ਖਰਾਬ ਕਰਦੇ ਆ, ਪਰ ਸਾਰਿਆਂ ਦਾ ਨਹੀਂ ਹਨਾ, ਵੀ ਸਾਰੇ ਬੰਦੇ ਉਹ ਜਿਹੇ ਨਹੀਂ ਹੁੰਦੇਗੇ।
ਹਾਂ ਅਰਗ, ਹਾਂ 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 ਹਾਂ, ਸਾਰੇ ਬੰਦੇ ਹੁਣ ਬਈ ਤੇਰੇ ਹਿਸਾਬ ਨਾਲ ਪਿੰਡ ਵਿੱਚ ਬਾਹਲੀਆਂ ਨੇ 30 35 ਪਾਰਟੀਆਂ ਲੱਗੀਆਂ ਹੋਣਗੀਆਂ, ਉਹਨਾਂ ਵਿੱਚ ਹੁਣ ਜੇ ਆਪਾਂ ਕਹੀਏ ਵੀ ਦੋ ਤਿੰਨ ਜਣੇ ਖਰਾਬ ਕਰਨ ਵਾਲੇ ਵੀ ਹੈਗੇ ਆ, ਹੁਣ ਬਾਕੀਆਂ ਦੇ ਤੇਤੀਆਂ ਦਾ ਆਪਾਂ ਨਾਂ ਖਰਾਬ ਨਹੀਂ, ਹਾਂ ਉਹਨਾਂ ਦਾ ਆਪਾਂ ਨਾਂ ਨਹੀਂ ਖਰਾਬ ਕਰ ਸਕਦੇ।
ਹੂੰ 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 ਤੇਤੀਆਂ ਦਾ ਕੀ ਕਸੂਰ ਆ ਹਨਾ ਉਹਨਾਂ ਦਾ। ਹੂੰ
ਬਾਕੀ ਇਹ ਚੱਲੀ ਜਾਂਦਾ ਹੁੰਦਾ ਯਾਰ ਕੰਮ।
ਤੇ ਐਤਕੀ ਫਿਰ ਮੈਂ ਕੋਈ ਦੱਸ ਸਕਦਾ ਵੀ ਰੇਟ ਰੂਟ ਕੋਈ ਨਿਕਲਿਆ ਹਜੇ ਕਿ ਕਿਰਾਂ ਚੱਲੀ ਜਾਂਦਾ ਕੰਮ ਕਿ ਬਾਅਦ ਚ ਹੀ ਹੋਣੀ ਹੈ?
ਰੇਟ ਯਾਰ ਹਜੇ ਤਾਂ ਵੀ ਕੋਈ ਨਿਕਲਿਆ ਨਹੀਂ ਹੈ ਗੱਲ, ਪਰ ਮੈਂ ਗੱਲ ਕਰਕੇ ਆਇਆ ਸੀ ਅੱਜ, ਸਾਡੇ ਉਹ 4500 ਰੁਪਏ ਤੇ ਗੱਲ ਕਰਕੇ ਲੱਗੇ ਯਾਰ।
ਹੂੰ ਠੀਕ ਆ, 4500।
ਬਾਕੀ ਵੇਖੋ, ਪਤਾ ਨਹੀਂ ਕਿਉਂ ਕਹਿ ਨਹੀਂ ਸਕਦੇ 4500 ਰੁਪਏ ਤੇ ਉਹਨਾਂ ਨੇ ਮਤਲਬ।
ਬਾਕੀ ਤਾਂ ਹਜੇ ਚਲੋ ਇੱਕ ਐ ਹੁੰਦਾ ਜ਼ਿਮੀਂਦਾਰ ਭਰਾਵਾਂ ਨਾਲ ਕੋਈ ਆਪਦਾ ਹਨਾ ਚੱਲਦਾ ਵੀ ਆ ਕਈਆਂ ਬੰਦਿਆਂ ਦਾ ਹਨਾ ਵੀ ਜਿੰਨੇ ਚ ਚੱਲਦਾ।
ਨਹੀਂ ਨਹੀਂ, ਉਹੀ ਗੱਲ ਆ ਗਈ, ਉਹੀ ਗੱਲ ਆ ਗਈ ਬਾਈ ਵੀ ਪਿੰਡ ਵਿੱਚ ਇਹ ਹੁੰਦਾ ਵੀ ਜਿਹਦੇ ਵੀ ਲੱਗਦੇ ਆ ਜਾਂ ਕਿਸੇ ਵੀ ਲੱਗਦੇ ਆ, ਕਦੇ ਰੇਟ ਦੀ ਗੱਲ ਕਦੇ ਖੋਲੀ ਨਹੀਂ ਹੈ।
ਹੂੰ
ਇਹ ਚੀਜ਼ 'ਚ ਨੁਕਸਾਨ ਵੀ ਹੈ ਤੇ ਨੁਕਸਾਨ ਹੀ ਕਹਿ ਸਕਦੇ ਆ, ਕਿਉਂਕਿ ਨਾ ਅਗਲੇ ਨੂੰ ਮੁੜ ਕੇ ਬਾਅਦ 'ਚ ਰੌਲਾ ਪੈਣ ਵਾਲੀ ਵੀ ਗੱਲ ਹੁੰਦੀ, ਮਹਿਸੂਸ ਨਾ ਹੋਵੇ, ਗੱਲ ਖੋਲੀ ਚੰਗੀ ਹੁੰਦੀ ਹੈ।
ਹੂੰ ਮਹਿਸੂਸ ਨਾ ਹੋਵੇ ਹਨਾ, ਗੱਲ ਖੋਲੀ ਚੰਗੀ ਹੁੰਦੀ ਆ। ਠੀਕ ਆ।
ਬਾਕੀ ਯਾਰ ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਭਈਏ, ਜੇ ਹੁਣ ਭਈਏ ਆ ਜਾਂਦੇ ਆ, ਭਈਆਂ ਤੋਂ ਉਦੋਂ 100 ਰੁਪਈਆ ਭਾਵੇਂ ਘੱਟ ਦੇ ਦਿਓ, ਪਰ ਪਿੰਡ ਦਾ ਕੰਮ ਪਿੰਡ 'ਚ ਹੀ ਰਵੇ।
ਹੂੰ ਹੂੰ ਘੱਟ ਦੇ ਦਿਓ, ਕੰਮ ਦਿਓ ਹਨਾ ਮਜ਼ਦੂਰ।
ਹਾਂ, ਪੈਸੇ ਭਈਏ ਵੀ ਘੱਟ ਨਹੀਂ ਲੈਂਦੇ, ਉਨੇ ਹੀ ਉੱਥੇ ਸਾਰਾ ਕੁਝ ਹੁੰਦਾ, ਉਹੀ ਹੁੰਦਾ ਫਰਕ ਸਾਰਾ ਉਹੀ ਹੁੰਦਾ।
ਹੂੰ ਹੂੰ ਜੇ ਕਹੇ ਹੁਣ ਵਿੱਚ ਗੱਲ ਆ ਜਾਂਦੀ ਜਦੋਂ ਬਾਸਮਤੀ ਲਾਉਣੀ ਆ, ਫਿਰ ਬਾਸਮਤੀ ਲਾਉਣੀ ਆ ਜਾਂ ਉਹਦੇ 'ਚ ਫਰਕ ਪੈਂਦਾ ਵੀ ਪੰਜਾਬੀਆਂ ਤੋਂ ਲਵਾ ਲਗੇ?
ਹਾਂ ਹਾਂ ਹਾਂ, ਫਰਕ ਵੀਰੇ ਪੂਰਾ ਹੀ ਪੈਂਦਾ।
ਕਿਉਂਕਿ ਜਿਵੇਂ ਜਿਹੜਾ ਹੁਣ ਬਾਹਰ ਜਾਂਦਾ ਬੰਦਾ, ਉਹਨੂੰ ਐ ਹੁੰਦਾ ਵੀ ਉਹਨੇ ਤਾਂ ਆਪਦਾ ਵੀ ਵੱਧ ਤੋਂ ਵੱਧ ਵੀ ਮਿਹਨਤ ਕਰ ਜ਼ਿਆਦਾ ਪੈਸਾ ਕਮਾ ਲੈਣਾ ਹੁੰਦਾ।
ਉਹਨੇ ਸੰਘਣਾ ਵਿਰਲਾ ਨਹੀਂ ਵੇਖਣਾ।
ਸੰਘਣਾ ਵਿਰਲਾ ਵੀ ਹੁੰਦਾ ਤੇ ਇੱਕ ਇਹ ਹੁੰਦਾ ਯਾਰ ਉਹਨੇ ਬਸ ਝੋਨੇ ਝੋਨੇ ਦਾ ਕੰਮ, ਮੋਟਾ ਮੋਟਾ ਕੰਮ ਹੁੰਦਾ। ਜਿਹੜਾ ਬਾਸਮਤੀ ਦਾ ਕੰਮ ਹੁੰਦਾ, ਉਹਦੇ ਵਿੱਚ ਐ ਹੁੰਦਾ ਵੀ ਇੱਕ ਤਾਂ ਗਰਮੀ ਵੱਧ ਜਾਂਦੀ ਹੈ। ਠੀਕ ਹੈ, ਗਰਮੀ ਜ਼ਿਆਦਾ ਹੁੰਦੀ ਹੈ, ਇੱਕ ਉਹ ਸੰਘਣੀ ਲੱਗਦੀ ਹੈ।
ਸੰਘਣੀ ਲੱਗਦੀ ਹੈ।
ਤੇ ਉਦੋਂ ਫਿਰ ਭਈਏ ਨਹੀਂ, ਉਦੋਂ ਜਿਹੜੇ ਪ੍ਰਵਾਸੀ ਆ ਉਹ ਉਦੋਂ ਉੱਠ ਜਾਂਦੇ ਆ, ਫਿਰ ਉਹ ਮੋਟਾ ਮੋਟਾ ਲਾ ਕੇ ਝੋਨਾ ਮੁੜ ਕੇ ਰਹਿ ਜਾਂਦੇ ਸਾਡੇ ਵਰਗੇ।
ਅੱਛਾ, ਉਦੋਂ ਸਿੰਘ ਹੀ ਗੱਜਦੇ ਆ, ਹੈਂ।
ਮੁੜ ਕੇ ਸਿੰਘ ਰਹਿ ਜਾਂਦੇ ਖਪਣ ਨੂੰ ਗਰਮੀ 'ਚ ਇੱਥੇ।
ਠੀਕ ਹੈ। ਨਹੀਂ ਚਲੋ, ਇਹ ਆਪਾਂ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਕਹਿਣਾ ਚਾਹੁੰਦਾ, ਚਲੋ ਮਜਬੂਰੀ ਬਣ ਜਾਂਦੀ ਬਾਈ ਕਿਤੇ ਨਾ ਕਿਤੇ, ਨਹੀਂ ਵਾਹਣ ਪੂਰਾ ਹੁੰਦਾ ਨਾ ਜਦੋਂ ਏਰੀਆ ਜ਼ਿਆਦੇ ਹੁੰਦਾ, ਨਹੀਂ ਆਪਣੇ ਤੋਂ, ਕਿਉਂਕਿ ਆਪਾਂ ਜਿੰਨਾ ਕੁ ਵਾਹਣ ਲੱਗਦਾ ਆਪਾਂ ਲਾਈ ਜਾਂਦੇ ਹਨਾ। ਚਲੋ ਉੱਥੇ ਤਾਂ ਉਹਨਾਂ ਨੂੰ ਲੱਗਦਾ ਵੀ ਆ 200 ਕਿੱਲਾ, 100 ਕਿੱਲਾ ਜਦੋਂ ਜ਼ਿਆਦਾ ਹੀ ਕੱਢਣਾ ਹਨਾ, ਉੱਥੇ ਚੱਲ ਬਣਦਾ, ਪਰ ਕੋਸ਼ਿਸ਼ ਕਰਿਆ ਕਰੋ ਆਪਦੇ ਪੰਜਾਬ 'ਚ ਰਹਿ ਕੇ ਨਾ, ਆਪਣੇ ਜਿਹੜੇ ਪੰਜਾਬੀ ਭਾਈਚਾਰੇ ਨੂੰ ਕੰਮ ਦਿਆ ਕਰੋ।
ਸਹੀ ਗੱਲ। ਇੱਕ ਇਹ ਗੱਲ ਜ਼ਰੂਰ ਹੁੰਦੀ ਹੈ ਯਾਰ ਵੀ ਮੰਨ ਕੇ ਚੱਲ ਜੇ ਹੁਣ ਕਿਸੇ ਬੰਦੇ ਨੇ ਕਹਿਤਾ ਵੀ ਮੈਂ ਭਾਈ ਤੇਰੇ ਵੀ ਭਈਏ ਆਪਣੇ ਜ਼ਿਮੀਂਦਾਰ ਹੀ ਆਪਣੇ ਜਿਹੜੇ ਸਾਦੇ ਆ ਨਾ ਅਸਲ 'ਚ, ਜਿਹੜੇ ਜ਼ਿਮੀਂਦਾਰ, ਇੱਕ ਜ਼ਿਮੀਂਦਾਰ ਹੁੰਦਾ, ਉਹ ਬੁਲਾਉਂਦਾ ਉਹਨਾਂ ਨੂੰ, ਉਹਨਾਂ ਨੂੰ ਇਹ ਕਹਿੰਦਾ ਹੁੰਦਾ ਵੀ ਮੈਂ ਤੁਹਾਥੋਂ, ਜਿਵੇਂ ਉਹਨਾਂ ਨੂੰ ਬੁਲਾ ਲੈਂਦਾ 20 ਬੰਦਿਆਂ ਨੂੰ, ਉਹਨੂੰ ਕਹਿੰਦਾ ਵੀ ਮੈਂ ਤੁਹਾਨੂੰ ਬਈ 100 ਕਿੱਲਾ ਦੇਊਂਗਾ ਘੱਟੋ ਘੱਟ। ਉਹਦੇ ਕੋਲ ਆਪਦੇ ਕੋਲ ਤਾਂ 100 ਹੁੰਦਾ ਨਹੀਂ। ਉਹ ਫਿਰ ਜਿਵੇਂ ਹੁਣ ਅਸੀਂ ਇੱਥੇ ਆ, ਹੁਣ ਸਾਡੇ ਕੋਲ ਆ 7-8 ਕਿੱਲੇ ਵਾਹਣ ਪਿਆ।
ਏਰੀਆ
ਹੁਣ ਇੱਥੇ ਇਹਨਾਂ ਨੂੰ ਕੋਈ ਕਹਿ ਦੂਗਾ ਕਿ ਉਹ ਕਹਿ ਦੂਗਾ ਯਾਰ ਉਹ ਫਲਾਨੇ ਇੰਨੇ ਬੰਦੇ ਲਈ ਜਾਂਦੇ ਆ, ਮੈਂ ਇੰਨੇ ਤੇ ਲਵਾ ਦਿੰਦਾ, ਤੁਸੀਂ ਮੇਰੇ ਭਈਏ ਵਿਹਲੇ ਬੈਠੇ ਆ। ਜੇ ਉਹ ਨਹੀਂ ਭਈਆਂ ਨੂੰ ਕੰਮ ਤਾਂ ਫਿਰ ਉਹ ਉਹਨੂੰ ਕਹਿੰਦੇ ਆ।
ਉੱਥੇ ਅਰਗ ਮਾਰਿਆ ਜਾਂਦਾ
ਉੱਥੇ ਅਰਕ ਮਾਰਿਆ ਜਾਂਦਾ ਉੱਥੇ ਬਈ, ਤੈਨੂੰ ਪਤਾ ਹੀ ਜਿੱਥੇ ਕੰਪੀਟੀਸ਼ਨ ਹੋ ਜਾਂਦਾ।
ਚਲੋ ਆਪਾਂ ਵੀਡੀਓ ਬਾਹਲੀ ਲੰਮੀ ਨਹੀਂ ਕਰਦੇ, ਤੁਸੀਂ ਵੀ ਕੰਮ ਕਰਨਾ ਹਨਾ। ਇੱਕ ਮੈਂ ਸਵਾਲ ਪੁੱਛਣਾ ਚਾਹੂੰਗਾ ਵੀ ਜਿਵੇਂ ਜ਼ਿਆਦਾਤਰ ਹੁਣ ਪਾਣੀ 'ਚ ਪਿੱਛੇ ਇਹ ਗੱਲਾਂ ਸੁਣਾਈਆਂ ਵੀ ਦਵਾਈ ਪਾ ਦਿੰਦੇ ਜ਼ਿਮੀਂਦਾਰ ਹਨਾ।
ਹਾਂਜੀ ਹਾਂਜੀ।
ਉਹਦੀ ਕੋਈ ਪ੍ਰੋਬਲਮ ਆਉਂਦੀ ਆ, ਹੁਣ ਪਾਉਂਦੇ ਆ ਜਾਂ ਨਹੀਂ ਪਾਉਂਦੇ, ਜਾਂ ਉਹਦਾ ਕੀ ਕੋਈ ਪੈਰਾਂ ਨੂੰ ਨੁਕਸਾਨ ਜਾਂ ਕੋਈ ਹੁੰਦਾ ਕਿ ਨਹੀਂ, ਕੋਈ ਪ੍ਰੋਬਲਮ ਤਾਂ ਨਹੀਂ, ਜਿਵੇਂ ਕੱਖਾਂ ਵਾਲੀ ਕਹਿ ਦਿੰਦੇ ਪਹਿਲਾਂ ਸੱਟ
ਦਵਾਈ ਤਾਂ ਦਵਾਈ ਤਾਂ ਸਾਰੇ 'ਚ ਹੀ ਪੈਂਦੀ ਆ, ਪ੍ਰੋਬਲਮ ਤਾਂ ਆਉਂਦੀ ਹੀ ਆਉਂਦੀ ਆ। ਪ੍ਰੋਬਲਮ ਤਾਂ ਤੈਨੂੰ ਪਤਾ ਹੀ ਆ, ਐ ਤਾਂ ਹੁਣ ਕਈ ਵਾਰੀ ਇੱਥੇ ਕੰਮ ਕਰਦੇ ਕਰਦੇ ਕੁਝ ਵੀ ਹੋ ਸਕਦਾ। ਆਪਾਂ ਨੂੰ ਕੀ ਪਤਾ ਹੁਣ ਇੱਥੇ ਪਨੀਰੀ ਆ ਸੰਘਣੀ 'ਚ, ਉੱਥੇ ਆਪਾਂ ਨੂੰ ਕੀ ਪਤਾ ਵੀ ਇੱਥੇ ਸੱਪ ਬੈਠਾ ਹੈ, ਕੀ ਬੈਠਾ। ਇਹ ਤਾਂ ਬਸ ਰੱਬ ਹਾਂ।
ਇੱਕ ਰੱਬ ਆਸਰੇ ਆ। ਠੀਕ।
ਚਲੋ ਇੰਨਾ ਵੀ ਮਿਹਨਤ ਕਰੀ ਜਾਂਦੇ ਆ।
ਕਰੀ ਜਾਂਦੇ ਆ।
ਹਾਂ, ਆਪਾਂ ਹੁਣ ਹੁਣ ਥੱਲੇ ਇੱਥੇ ਪੈਰ ਰੱਖਦੇ, ਆਪਾਂ ਨੂੰ ਕੀ ਪਤਾ ਵੀ ਕੱਚ ਪਿਆ ਕਿ ਕੀ ਪਿਆ।
ਠੀਕ ਆ, ਸਹੀ ਆ।
ਉੱਥੇ ਦੋ ਤਿੰਨ ਬੰਦੇ ਦੇ ਸਾਡੇ ਨੇ ਵੱਜਿਆ ਵੀ ਆ।
ਠੀਕ ਆ।
ਪਰ ਐਂ ਚੱਲੀ ਜਾਂਦਾ ਕੰਮ।
ਚਲੋ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਹਨਾ, ਸਮਾਂ ਦਿੱਤਾ, ਕਿਉਂਕਿ ਤੁਹਾਡੇ ਕੋਲੇ ਸਮਾਂ ਬਾਈ ਬਹੁਤ ਘੱਟ ਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਸਾਡੇ ਵਰਗੇ ਤਾਂ ਹੁਣ ਇਹਨਾਂ ਨੇ ਵਿਹਲੇ ਹੀ ਕਹਿ ਸਕਦੇ।
ਨਹੀਂ ਨਹੀਂ, ਕੋਈ ਨਹੀਂ ਯਾਰ, ਇਹ ਵੀ ਕੰਮ ਹੀ
ਮੈਂ ਸੋਚਿਆ ਅੱਜ ਬਾਈ, ਦਿਮਾਗ 'ਚ ਆਇਆ ਵੀ ਨਹੀਂ ਯਾਰ, ਇਹ ਚੀਜ਼ ਜ਼ਰੂਰੀ ਹੈ ਨਾ ਦਿਖਾਉਣਾ, ਮਿਹਨਤਕਸ਼ ਲੋਕਾਂ ਦੀ ਜ਼ਰੂਰੀ ਵੀਡੀਓ।
ਸਹੀ ਗੱਲ ਆ ਬਾਈ।
ਤੇ ਠੀਕ ਆ ਬਾਈ, ਪਾਈ ਜਾਂਦੀਆਂ।
ਵਾਧੂ ਵੀਡੀਓ ਪਈ ਜਾਂਦੀਆਂ।
ਤੇ ਧੰਨਵਾਦ ਬਾਈ।
ਠੀਕ ਹੈ ਜੀ, ਬੜੀ ਮਿਹਰਬਾਨੀ।